ਇੰਪੇਸ਼ੈਂਸ ਹੋਣਾ ਕੋਈ ਚੰਗੀ ਗੱਲ ਨਹੀਂ ਹੈ। ਅਗਰ ਤੁਸੀਂ ਕਿਸੇ ਵੀ ਬਜ਼ੁਰਗ ਦੇ, ਕਿਸੇ ਵੀ ਆਪਣੇ ਤੋਂ ਐਲਡਰ ਦੇ ਜਾ ਕੇ ਪੈਰੀ ਹੱਥ ਲਗਾਉਂਦੇ ਹੋ, ਚਰਨ ਸਪਰਸ਼ ਕਰਦੇ ਹੋ, ਉੱਥੇ ਤੁਹਾਡੀ ਇੱਜ਼ਤ ਨਹੀਂ ਇਕੱਲਿਆਂ ਦੀ ਵੱਧਦੀ, ਤੁਹਾਡੇ ਪੇਰੈਂਟਸ ਦੀ ਇੱਜ਼ਤ ਵੀ ਵੱਧਦੀ ਹੈ। ਸਾਹਮਣੇ ਵਾਲਾ ਇਹ ਦੇਖਦਾ ਕਿ ਯਾਰ, ਬੱਚਾ ਕਿੰਨਾ ਸੰਸਕਾਰੀ ਹੈ, ਇਹਦੇ ਮਾਤਾ ਪਿਤਾ ਕਿੰਨੇ ਸੰਸਕਾਰੀ ਹੋਣਗੇ ਜਿਸ ਕਰਕੇ ਇਹ ਇੰਨਾ ਸੰਸਕਾਰੀ ਹੈ। ਅਗਰ ਤੁਸੀਂ ਕਿਸੇ ਨਾਲ ਬੁਰਾ ਬਿਹੇਵ ਕਰਦੇ ਹੋ, ਤਾਂ ਉਹ ਬੁਰਾ ਬਿਹੇਵ ਨਾਲ ਤੁਹਾਡੀ ਤਾਂ ਜਿਹੜਾ ਇੰਪ੍ਰੈਸ਼ਨ ਡਾਊਨ ਹੁੰਦਾ ਹੁੰਦਾ ਹੀ ਹੁੰਦਾ, ਤੁਹਾਡੇ ਮਾਤਾ ਪਿਤਾ ਦੀ ਇਮੇਜ ਵੀ ਡਾਊਨ ਹੁੰਦੀ ਹੈਗੀ। ਅਸੀਂ ਡਿਵੈਲਪ ਕਰਨਾ ਸੀ ਇੱਕ ਅੱਛਾ ਸਿਟੀਜ਼ਨ ਕਿਵੇਂ ਬਣਿਆ ਜਾ ਸਕਦਾ ਹੈ, ਇੱਕ ਅੱਛਾ ਰੋਲ ਮਾਡਲ ਇਨਸਾਨ ਕਿਵੇਂ ਬਣਿਆ ਜਾ ਸਕਦਾ, ਅਸੀਂ ਨਹੀਂ ਸਮਝਾ ਪਾ ਰਹੇ। ਇਹ ਸਾਡੇ ਪੇਰੈਂਟਸ ਦੀ ਕਮੀ ਹੈ। ਸਾਡਾ ਬੱਚਾ ਬੁਲਟ ਦੇ ਪਟਾਕੇ ਲਗਾਉਂਦਾ ਫਿਰਦਾ, ਸਾਡਾ ਮੁੰਡਾ ਲੜਾਈਆਂ ਕਰਦਾ ਫਿਰਦਾ, ਲੜਕੀਆਂ ਨੂੰ ਟੌਂਟ ਕਰ ਰਿਹਾ। ਇਹ ਪੇਰੈਂਟਿੰਗ ਦਾ ਕੰਮ ਸੀਗਾ, ਇਹ ਪੁਲਿਸ ਦਾ ਕੰਮ ਨਹੀਂ ਸੀ ਆ ਕੇ ਸਮਝਾਉਣਾ। ਇੱਕ ਚੰਗਾ ਨਾਗਰਿਕ ਦੇਣਾ ਮਾਂ-ਬਾਪ ਦੀ ਜ਼ਿੰਮੇਵਾਰੀ ਹੁੰਦੀ ਹੈ, ਪੁਲਿਸ ਦੀ ਜਾਂ ਸਕੂਲ ਦੀ ਨਹੀਂ ਹੁੰਦੀ। ਸਕੂਲ ਦੇ ਵਿੱਚ ਬੱਚਾ ਆ ਕੇ ਸਿਰਫ ਅਕੈਡਮਿਕ ਕੁਆਲੀਫਿਕੇਸ਼ਨ ਤੱਕ ਰਹਿੰਦਾ ਸੀਮਤ, ਸੰਸਕਾਰ ਮਾਂ-ਬਾਪ ਦਿੰਦੇ ਨੇ।